ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ welcome ਹੈ ਮੇਰੀ ਪ੍ਰੋਫਾਈਲ ਗੁਰਵਿੰਦਰ ਸਿੰਘ ਘੁੰਮਣ ਦੇ ਉੱਤੇ। ਤੇ ਅੱਜ ਅਸੀਂ ਤੁਹਾਨੂੰ ਘੁਮਾ ਰਹੇ ਹਾਂ ਜੀ ਬਾਈ ਪਲੇਨ ਇੱਕ ਇਹੋ ਜਿਹੀ ਪਲੇਸ ਦੇ ਉੱਤੇ ਜਿਹਨੂੰ ਆਪਾਂ ਮੈਂ ਆਪਣੀ ਡਿਕਸ਼ਨਰੀ ਦੇ ਵਿੱਚ ਸਵਰਗ ਮੰਨਦਾ ਜੀ। ਮੈਨੂੰ ਉਹ ਸਵਰਗ ਲੱਗਦਾ ਔਰ ਮੈਨੂੰ ਉਸ ਜਗ੍ਹਾ ਤੇ ਜਾ ਕੇ ਬਹੁਤ ਸਕੂਨ ਮਿਲਦਾ ਔਰ ਮੈਂ ਇਸ ਜਗ੍ਹਾ ਤੇ ਤੀਜੀ ਵਾਰੀ ਜਾ ਰਿਹਾ ਜੀ। ਸੋ ਸਾਡਾ ਜਿਹੜਾ ਪਲੇਨ ਹੈ ਜੀ, ਉਹ ਲੈਂਡ ਹੋ ਚੁੱਕਿਆ ਹੈ ਤੇ ਨਾਲ ਮੇਰੇ ਪੂਰਾ ਪਰਿਵਾਰ ਹੈ ਜੀ। ਤੇ ਸਾਡਾ ਡ੍ਰੀਮ ਸੀ ਕਿਉਂਕਿ ਮੈਰਿਜ ਤੋਂ ਪਹਿਲਾਂ ਮੈਂ ਆਪਣੀ ਵਾਈਫ ਨੂੰ, ਕਮਲ ਨੂੰ ਇਹ ਵਾਅਦਾ ਕੀਤਾ ਸੀ ਕਿ ਕਿ ਤੁਹਾਨੂੰ ਇਸ ਜਗ੍ਹਾ ਤੇ ਮੈਂ ਘੁਮਾ ਕੇ ਲਿਆਵਾਂਗਾ। ਨਾਮ ਤੁਹਾਨੂੰ ਦੱਸਾਂਗਾ ਮੈਂ ਬਾਅਦ ਦੇ ਵਿੱਚ ਕਿ ਕਿਹੜੀ ਜਗ੍ਹਾ ਤੇ ਅਸੀਂ ਪਹੁੰਚੇ ਹਾਂ। ਔਰ ਸਭ ਤੋਂ ਵੱਡੀ ਚੀਜ਼ ਇੱਥੇ ਅਸੀਂ ਗੱਲ ਕਰ ਰਹੇ ਹਾਂ, ਖੁਸ਼ੀ ਇਸ ਚੀਜ਼ ਦੀ ਸੀਗੀ ਕਿ ਅਸੀਂ ਦੋਨਾਂ ਨੇ ਡ੍ਰੀਮ ਲਿਆ ਸੀ, ਪਰ ਸਾਡੇ ਚੁੰਨੂ ਮੁੰਨੂ ਅਰਜਨ ਤੇ ਅਰਸ਼ਨੂਰ ਵੀ ਸਾਡੇ ਨਾਲ ਇਸ ਡ੍ਰੀਮ ਦੇ ਵਿੱਚ ਨੇ ਔਰ ਬੜੀ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਬੱਚੇ ਵੀ ਸਾਡੇ ਨਾਲ ਨੇ। ਤੇ ਇਸ ਤੋਂ ਬਾਅਦ ਅਸੀਂ ਲਿਆ ਜੀ ਹੋਟਲ ਦੇ ਵਿੱਚ ਰੂਮ ਤੇ ਰੂਮ ਦੇ ਵਿੱਚ ਹੋਟਲ ਦੇ ਵਿੱਚ ਨੂਰ, ਅਰਸ਼ਨੂਰ ਪੂਰਾ ਘੁੰਮ ਫਿਰ ਕੇ ਦੇਖ ਰਹੀ ਹੈ ਜੀ, ਪੂਰਾ ਹੋਟਲ ਦੇਖ ਰਹੀ ਹੈ। ਤੇ ਉਸ ਤੋਂ ਬਾਅਦ ਅਸੀਂ ਹੋਟਲ ਦੇ ਵਿੱਚ ਸਮਾਨ ਰੱਖਣ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਬੀਚ ਦੇ ਉੱਤੇ। ਇਹ ਬੀਚ ਹੈਗੀ ਹੈ ਜੀ ਅੰਜੁਨਾ ਬੀਚ ਔਰ ਅਸੀਂ ਪਹੁੰਚੇ ਹਾਂ ਜੀ ਗੋਆ। Welcome ਹੈ ਤੁਹਾਡਾ ਗੋਆ ਦੇ ਵਿੱਚ। ਤੇ ਇੱਥੇ ਬੈਠੀ ਨੂਰ ਇੱਕੋ ਦਮ ਬੜੀ ਸੁੰਨ ਜਿਹੀ ਹੋ ਗਈ ਕਿਉਂਕਿ ਇਹਨੇ ਦੇਖਿਆ ਕਿ ਇੱਥੇ ਇੱਦਾਂ ਦੀ ਵੀ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇੱਕੋ ਦਮ ਸਮੁੰਦਰ ਦੇ ਵਿੱਚ ਪਾਣੀ ਦੇਖ ਕੇ ਨੂਰ ਬੜੀ ਐਕਸਾਈਟਿਡ ਹੋਈ। ਤੇ ਉਸ ਤੋਂ ਬਾਅਦ ਸਾਡੇ ਨਾਲ ਥੋੜ੍ਹਾ ਗੁੱਸਾ ਹੋਈ। ਗੁੱਸੇ ਹੋਣ ਦਾ ਕਾਰਨ ਕੀ ਸੀ? ਕਿਉਂਕਿ ਅਸੀਂ ਸਾਰੇ ਪਲੇਨ ਦੇ ਵਿੱਚ ਥੱਕੇ ਹੋਏ ਸੀ, ਪਰ ਨੂਰ ਚਾਹੁੰਦੀ ਸੀ ਕਿ ਅਸੀਂ ਇੱਥੇ ਬੈਠੇ ਇਹ ਪਾਣੀ ਦਾ, ਸਮੁੰਦਰ ਦਾ ਜਿਹੜਾ ਨਜ਼ਾਰਾ ਹੈ ਉਹ ਦੇਖਦੇ ਰਹੀਏ। ਅਗਲੇ ਦਿਨ ਅਸੀਂ ਪਹੁੰਚੇ ਜੀ ਬਾਗਾ ਬੀਚ ਦੇ ਉੱਤੇ ਔਰ ਬਾਗਾ ਬੀਚ ਬਹੁਤ ਵਧੀਆ ਇੱਕ ਬੀਚ ਹੈ ਜੀ। ਤੇ ਜਿੱਥੇ ਅਸੀਂ ਪਹੁੰਚੇ ਔਰ ਪਹੁੰਚਣ ਤੋਂ ਬਾਅਦ ਅਸੀਂ ਸਾਰਿਆਂ ਨੇ ਫੋਟੋਆਂ ਵਗੈਰਾ ਕਰਾਈਆਂ। ਤੇ ਅਰਜਨ ਦੇਖੋ ਨਿੱਕਾ ਜਿਹਾ ਮੇਰੀ ਗੋਦੀ ਚੜ੍ਹਿਆ ਹੋਇਆ, ਕਿਉਂਕਿ ਇਹ ਜਿਹੜੀ ਵੀਡੀਓ ਹੈ ਪੁਰਾਣੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਬਣਾਉਣ ਦੇ ਵਿੱਚ ਵੀ ਦਿੱਕਤ ਆਈ ਹੋਈ ਹੈ, ਪਰ ਮੈਨੂੰ ਮੇਰਾ ਦਿਲ ਕਰਦਾ ਸੀ ਕਿ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਾਂ। ਤੇ ਇੱਥੇ ਬਾਗਾ ਬੀਚ ਦੇ ਉੱਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਔਰ ਕਾਫੀ ਜ਼ਿਆਦਾ ਲੋਕ ਦੇਖੋ ਨਹਾ ਰਹੇ ਨੇ, ਇੰਜੋਏ ਕਰ ਰਹੇ ਨੇ, ਮਤਲਬ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਇੱਥੇ। ਤੇ ਅਗਰ ਮੈਨੂੰ ਬਾਰ-ਬਾਰ ਮੌਕਾ ਮਿਲੇ ਕਿ ਗੋਆ ਤੁਸੀਂ ਜਾਣਾ ਤਾਂ ਮੈਂ ਬਾਰ-ਬਾਰ ਜਾਵਾਂਗਾ, ਕਿਉਂਕਿ ਮੈਨੂੰ ਬਹੁਤ ਵਧੀਆ ਸਕੂਨ ਮਿਲਦਾ ਇੱਥੇ। ਆਹ ਦੇਖੋ ਜੀ, ਮੈਂ ਨੂਰ ਦੇ ਨਾਲ ਹੁਣ ਖੇਲ ਰਿਹਾ, ਨੂਰ ਦੇ ਪੈਰਾਂ ਤੇ ਮਿੱਟੀ ਪਾ ਕੇ ਜਿਵੇਂ ਆਪਾਂ ਘਰ ਬਣਾਉਂਦੇ ਸੀ। ਤੇ ਅਰਜਨ ਸਿੰਘ ਦੇ ਵਾਲ ਬਹੁਤ ਘੱਟ ਹੁੰਦੇ ਸੀ ਜਦੋਂ ਜਨਮ ਹੋਇਆ ਸੀ ਤੇ ਮੰਮਾ ਦੀ ਗੋਦੀ ਦੇ ਵਿੱਚ ਬੈਠਾ ਤੇ ਨੂਰ ਦੇ ਨਾਲ ਮੈਂ ਖੇਲਿਆ। ਔਰ ਨੂਰ ਦੇ ਨਾਲ ਖੇਲਣ ਤੋਂ ਬਾਅਦ ਇੱਥੇ ਰਾਤ ਨੂੰ ਪਾਰਟੀ ਵੀ ਹੁੰਦੀ ਹੈ, ਜਿੱਥੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਡਾਂਸਿੰਗ ਵਗੈਰਾ ਵੀ ਕਰ ਸਕਦੇ ਹੋ। ਤੇ ਆਓ ਹੁਣ ਆਪਾਂ ਆਹ ਇੱਥੇ ਤੁਹਾਨੂੰ ਦਿਖਾ ਰਹੇ ਹਾਂ ਜੀ ਸਿੱਪੀਆਂ ਜਿਹੜੀਆਂ ਇੱਥੇ ਸੇਲ ਹੁੰਦੀਆਂ ਨੇ ਆਪਣੇ ਪੰਜਾਬ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ ਪਹੁੰਚੇ ਜੀ ਡਾਂਸਿੰਗ ਵਾਸਤੇ। ਨੂਰ ਦਾ ਕਾਫੀ ਮੂਡ ਸੀਗਾ ਕਿ ਆਪਾਂ ਡਾਂਸਿੰਗ ਕਰੀਏ। ਅਸੀਂ ਇਸ ਜਗ੍ਹਾ ਤੇ ਤਿੰਨ ਦਿਨ ਰਹੇ, ਤਿੰਨ ਦਿਨ ਤਿੰਨ ਰਾਤਾਂ। ਤੇ ਮੇਰੇ ਕੋਲੇ ਵੀਡੀਓ ਪੁਰਾਣੀ ਪਈ ਸੀ, ਮੇਰਾ ਦਿਲ ਕੀਤਾ ਤੁਹਾਡੇ ਨਾਲ ਸ਼ੇਅਰ ਕਰਾਂ। ਅਗਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਿਓ, ਲਾਈਕ ਕਰਿਓ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।